ਸਾਥੀਓ, ਸ਼੍ਰੀ ਦਮਦਮਾ ਸਾਹਿਬ ਹੋਰਸ ਸੁਸਾਇਟੀ ਵੱਲੋਂ ਤਲਵੰਡੀ ਸਾਬੋ ਵਿਖੇ 4 ਫਰਵਰੀ ਤੋਂ 10 ਫਰਵਰੀ ਤੱਕ ਘੋੜਿਆਂ ਦਾ ਮੇਲਾ ਲਗਾਇਆ ਗਿਆ, ਜਿਸ ਦੇ ਵਿੱਚ ਘੋੜੇ, ਘੋੜੀਆਂ, ਵਛੇਰੇ ਤੇ ਵਛੇਰੀਆਂ, ਬਹੁਤ ਸਾਰੇ ਇਸ ਤਰ੍ਹਾਂ ਦੇ ਪਸ਼ੂ ਜਿਹੜੇ ਆ ਉਹ ਖਰੀਦੋ ਫਰੋਖਤ ਲਈ ਲਿਆਏ ਗਏ, ਮੁਕਾਬਲੇ ਵੀ ਕਰਵਾਏ ਗਏ। ਇੱਥੇ ਬੜੇ ਸ਼ਾਨਦਾਰ ਮੁਕਾਬਲੇ ਇਸ ਮੇਲੇ ਦੇ ਵਿੱਚ ਕਰਵਾਏ ਗਏ। ਤੇ ਮੇਲੇ ਦੇ ਅੰਦਰ ਕੀ ਹੈ, ਦ੍ਰਿਸ਼ ਕਿਸ ਤਰ੍ਹਾਂ ਦਾ ਹੈ, ਕਿਸ ਤਰ੍ਹਾਂ ਦੇ ਸੋਹਣੇ ਜਾਨਵਰ ਇੱਥੇ ਲਿਆਂਦੇ ਗਏ ਨੇ, ਸਜਾਏ ਗਏ ਨੇ ਤੁਹਾਨੂੰ ਦਿਖਾਉਣ ਵਾਸਤੇ ਤੇ ਖਰੀਦੋ ਫਰੋਖਤ ਵਾਸਤੇ, ਉਹ ਜਾਣਾਂਗੇ। ਮੇਲੇ ਦੇ ਅੰਦਰ ਚੱਲਦੇ ਹਾਂ, ਆਓ ਚੱਲੀਏ।
ਪਾਪਾ, ਇੱਥੇ ਬਿਠਾ ਲਓ ਇੱਥੇ।
ਹਾਂ, ਸੋਹਣਾ ਬੱਚਾ ਛੋਟਾ ਜਿਹਾ, ਬੜਾ ਪਿਆਰਾ ਲੱਗਦਾ ਹੈ। ਕਲੋਜ਼ ਜ਼ੂਮ ਇਨ ਕਰਕੇ ਵੀ ਲਈ ਚੰਗਾ।
ਇਸ ਮੇਲੇ ਦੇ ਵਿੱਚ ਚੱਠਾ ਫਾਰਮ ਤਲਵੰਡੀ ਸਾਬੋ ਦਾ ਬੜਾ ਹੀ ਮਸ਼ਹੂਰ ਰਾਜਰੂਪ ਚਿੱਟਾ ਨੁਕਰਾ ਘੋੜਾ ਅਸੀਂ ਵੇਖਿਆ। ਸਪੋਰਟਲੈਸ ਇਹ ਘੋੜਾ ਬੜਾ ਸ਼ਾਨਦਾਰ ਸੀ। ਇਸ ਦਾ ਕੱਦ ਅਤੇ ਇਸ ਦੀ ਸਿਹਤ ਬੜੀ ਸ਼ਾਨਦਾਰ ਸੀ। ਕੰਨ ਬੜੇ ਖੜ੍ਹੇ ਤੇ ਬੜਾ ਸੋਹਣਾ ਇਹ ਘੋੜਾ, ਜਿਸ ਦੇ ਨਾਲ ਅਸੀਂ ਫੋਟੋ ਵੀ ਕਰਾਈ ਤੇ ਮਗਰੋਂ ਅਸੀਂ ਹੋਰ ਘੋੜੇ ਦੇਖਣ ਲਈ ਤੁਰ ਪਏ। ਉੱਧਰ ਅਸੀਂ ਅਰਜਨ ਘੋੜੇ ਦੇ ਬੱਚੇ ਵੀ ਦੇਖੇ, ਵਛੇਰੇ, ਵਛੇਰੀਆਂ, ਘੋੜੀਆਂ, ਕੁਝ ਕੁ ਗੱਭਣ ਘੋੜੀਆਂ ਵੀ ਸੀ ਇਹਨਾਂ 'ਚ।
ਸਾਥੀਓ, ਕਿਸ ਤਰ੍ਹਾਂ ਤੁਸੀਂ ਘੋੜਿਆਂ ਦੀ ਇਹ ਖਰੀਦੋ ਫਰੋਖਤ ਕਰ ਸਕਦੇ ਹੋ, ਇਹ ਬਿਜ਼ਨਸ ਕਿਸ ਤਰ੍ਹਾਂ ਦਾ ਬਿਜ਼ਨਸ ਹੈ ਤੇ ਇਸ ਦੇ ਵਿੱਚ ਕਿਸ ਤਰ੍ਹਾਂ ਦਾ ਮੁਨਾਫਾ ਹੁੰਦਾ ਹੈ, ਜਾਨਵਰਾਂ ਦਾ ਆਪਣੇ ਧਨ ਦਾ ਰੱਖ ਰਖਾਅ ਕਿਵੇਂ ਕਰਨਾ ਹੈ, ਇਹ ਜਾਣਕਾਰੀ ਦੇਣਗੇ। ਸਾਡੇ ਨਾਲ ਇੱਕ ਸਾਥੀ ਨੇ ਜੋ ਕਿ ਬਿਨਾਂ ਕਿਸੇ ਫਾਰਮ ਤੋਂ ਆਪਣੇ ਘਰੇ ਹੀ ਆਪਣੀ ਜਗ੍ਹਾ ਦੇ ਉੱਤੇ ਹੀ ਇਹ ਸਹਾਇਕ ਧੰਦਾ ਜਿਹੜਾ ਉਹ ਕਰ ਰਹੇ ਹੈ। ਬਹੁਤ ਵਧੀਆ ਇਹ ਧੰਦਾ ਹੁੰਦਾ ਹੈਗਾ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੀ ਵੀਡੀਓ 'ਚ।
ਤੁਹਾਡਾ ਵੀ ਬਹੁਤ ਸਵਾਗਤ ਹੈ ਜੀ ਆਪਣੇ
ਤੁਹਾਡਾ ਨਾਂ ਜੀ?
ਮੇਰਾ ਨਾਮ ਜਸ਼ਨਦੀਪ ਸਿੰਘ ਹੈ ਜੀ।
ਜਸ਼ਨਦੀਪ ਜੀ, ਸਾਨੂੰ ਜਾਣਕਾਰੀ ਦਿਓ ਕਿ ਕਿਸ ਤਰ੍ਹਾਂ ਦਾ ਇਹ ਬਿਜ਼ਨਸ ਹੁੰਦਾ ਹੈਗਾ, ਕਿਵੇਂ ਤੁਸੀਂ ਇਹ ਸ਼ੁਰੂ ਕੀਤਾ, ਕਿੰਨੇ ਪਸ਼ੂ ਰੱਖ ਕੇ ਸ਼ੁਰੂ ਕੀਤਾ ਜਾ ਸਕਦਾ ਹੈ ਤੇ ਖਰੀਦੋ ਫਰੋਖਤ ਜਿਹੜੀ ਹੈ ਉਹਦੇ ਵਿੱਚ ਕਿਸ ਤਰ੍ਹਾਂ ਦਾ ਮੁਨਾਫਾ ਕਿਵੇਂ ਕਰਨਾ ਹੈ, ਸਾਰੀ ਜਾਣਕਾਰੀ ਅਸੀਂ ਚਾਹੁੰਦੇ ਹਾਂ ਜੀ।
ਇਹ ਜੀ ਆਪਾਂ ਜਿਹੜਾ ਅਸੀਂ ਸ਼ੁਰੂ ਕੀਤਾ ਸੀਗਾ ਜੀ, ਸ਼ੁਰੂ ਤੋਂ ਅਸੀਂ ਇੱਕ ਘੋੜੀ ਤੋਂ ਸ਼ੁਰੂ ਕੀਤਾ ਸੀਗਾ ਜੀ, ਗੱਭਣ ਘੋੜੀ ਤੋਂ।
ਜੀ। ਜੀ।
ਹਰੇਕ ਬੰਦੇ ਨੂੰ ਗੱਭਣ ਘੋੜੀ ਤੋਂ ਸ਼ੁਰੂ ਕਰਨਾ ਚਾਹੀਦਾ, ਕਿਉਂਕਿ ਨਵਾਂ ਬੰਦਾ ਹੁੰਦਾ ਹੈ, ਉਹਨੂੰ ਕੋਈ ਚਾਅ ਹੁੰਦਾ ਵੀ ਬੱਚਾ ਦੇਵੇ ਕੋਈ ਘੋੜੀ ਮਗਰ ਆਏ ਹੋਵੇ ਹਨਾ।
ਜੀ। ਜੀ ਜੀ।
ਜੇ ਉਹ ਬੱਚਾ ਪਾਲੂਗਾ, ਛੋਟਾ ਬੱਚਾ ਲੈਣ ਦਾ ਕੋਈ ਫਾਇਦਾ ਨਹੀਂ ਉਹਨੂੰ।
ਠੀਕ ਹੈ ਜੀ।
ਉਹ ਵੱਡੀ ਘੋੜੀ ਲਵੇ, ਗੱਭਣ ਘੋੜੀ ਲਵੇ ਹਨਾ। ਨਵੇਂ ਬੰਦੇ ਨੂੰ ਪਤਾ ਨਹੀਂ ਹੁੰਦਾ ਵੀ ਮੇਟ ਕਿਵੇਂ ਕਰਾਈ ਜਾਂਦੀ ਹੈ ਇਹ ਘੋੜੀ ਜਾਂ ਕਿਵੇਂ ਹੀਟ ਆਉਂਦੀ ਹੈ ਇਹਨਾਂ ਦੀ।
ਜੀ। ਠੀਕ ਆ।
ਤਾਂ ਕਰਕੇ ਇਹ ਹੁਣ ਧੰਦਾ ਬਹੁਤ ਵਧੀਆ ਜੀ ਇਹ ਨਵੇਂ ਬੰਦੇ ਲਈ, ਹਰੇਕ ਲਈ, ਬੱਚਿਆਂ ਲਈ ਘਰ ਵਿੱਚ, ਕਿਉਂਕਿ ਇਹ ਜਾਨਵਰ ਆ ਜਿਹੜਾ ਜੀ, ਇਹ ਗੁਰੂ ਮਹਾਰਾਜ ਦੀ ਸਵਾਰੀ ਹੈ ਜੀ ਇਹ।
ਜੀ। ਬਿਲਕੁਲ।
ਤੇ ਜੇ ਘਰੇ ਹੋਵੇ ਤੇ ਬਹੁਤ ਵਧੀਆ ਹੈ ਜੀ, ਇੱਕ ਗੁਰੂ ਗ੍ਰੰਥ ਸਾਹਿਬ ਦੀ ਬੀੜ ਵਾਲਾ ਕੰਮ ਹੋ ਜਾਂਦਾ ਜੀ ਜਿਵੇਂ ਘਰੇ ਹੋਣਾ ਇਹਦਾ।
ਜੀ ਜੀ। ਤੇ ਇਹ ਤੁਸੀਂ ਦੱਸੋ ਵੀ ਕਿੰਨਾ ਕੁ ਪੈਸਾ ਸ਼ੁਰੂਆਤ ਦੇ ਵਿੱਚ ਲਾਉਣਾ ਪੈਂਦਾ ਹੈ, ਕਿਸ ਤਰ੍ਹਾਂ ਦੀ ਇਨਵੈਸਟਮੈਂਟ ਹੈ ਤੇ ਜਗ੍ਹਾ ਤੇ ਰੱਖ ਰਖਾ ਕਿੰਨਾ ਕੁ ਚਾਹੀਦਾ ਸਾਨੂੰ?
ਜਗ੍ਹਾ ਤਾਂ ਜੀ ਜੇ ਇੱਕ ਘੋੜੀ ਰੱਖਣੀ ਹੈ ਤਾਂ ਉਹਨੂੰ 15 ਬਾਈ 15 ਦਾ ਕਮਰਾ ਬਹੁਤ ਹੁੰਦਾ ਜੀ ਇੱਕ।
ਠੀਕ ਹੈ ਜੀ।
ਤੇ ਬਾਕੀ ਜਿਹਨੇ ਨਵਾਂ ਸ਼ੁਰੂ ਕਰਨਾ ਉਹ ਤਾਂ ਇੱਕ ਘੋੜੀ, ਗੱਭਣ ਘੋੜੀ ਤੋਂ ਸ਼ੁਰੂ ਕਰੇ ਜੀ ਉਹ ਬੰਦਾ, ਕਿਉਂਕਿ ਕੋਈ ਬੱਚੀ ਲੈਣ ਦਾ ਕੋਈ ਫਾਇਦਾ ਨਹੀਂ।
ਜੀ।
ਜਦੋਂ ਉਹਨੂੰ ਬੱਚੀ ਭਰਾਉਣ ਵਾਲੀ ਹੁੰਦੀ ਹੈ ਜਾਂ ਪ੍ਰੈਗਨੈਂਟ ਕਰਾਉਣ ਲਈ ਹੁੰਦੀ ਹੈ, ਉਹਨੂੰ ਉਹ ਬੰਦੇ ਦਾ, ਨਵੇਂ ਬੰਦੇ ਦਾ ਸ਼ੌਂਕ ਮਰ ਜਾਂਦਾ ਹੈ।
ਜੀ। ਠੀਕ ਹੈ ਜੀ।
ਕਿਉਂਕਿ ਜੇ ਕੋਈ ਗੱਭਣ ਘੋੜੀ ਲਊਗਾ, ਨਾਲੇ ਤਾਂ ਉਹਦੀ ਸਵਾਰੀ ਕਰਿਆ ਕਰੂ ਬੰਦਾ, ਤੇ ਨਾਲੇ ਉਹਦੇ ਕੋਲੇ ਬੱਚਾ ਆਊਗਾ, ਗਾਹਾਂ ਬੱਚਾ ਵੀ ਕੋਈ ਪ੍ਰੋਫਿਟ ਆਊਗਾ ਜੀ।
ਜੀ। ਜੀ।
ਹਾਂਜੀ।
ਤੇ ਮੀਟਿੰਗ ਜਿਹੜੀ ਇਹ ਕਰਾਉਣੀ ਹੈ, ਇਹ ਕਿਸ ਤਰ੍ਹਾਂ ਉਹਦਾ ਪ੍ਰੋਸੈਸ ਹੁੰਦਾ ਹੈ ਜਾਂ ਉਹਦੀ ਵੀ ਕਿਸ ਤਰ੍ਹਾਂ ਦੀ ਫੀਸ ਲੈ ਕੇ ਲੋਕ ਮੁਨਾਫਾ ਲੈ ਰਹੇ ਆ?
ਹਾਂ, ਉਹ ਬਹੁਤ ਵਧੀਆ ਜੀ, ਉਹ ਵੀ ਜਿਵੇਂ ਹੁਣ ਚੰਗੇ ਨਾਮੀ ਘੋੜੇ ਆ ਜੀ, ਬਾਕੀ ਸਾਰੇ ਘੋੜੀ ਚੰਗੇ ਆ ਵੈਸੇ ਤਾਂ।
ਠੀਕ ਆ।
ਤੇ ਉਹਦੇ ਨਾਲ ਘੋੜਾ ਰੱਖਣ ਨਾਲ ਜਿਹੜੇ ਹੁਣ ਘੋੜੀਆਂ ਦੇ ਚੰਗੇ ਬੱਚੇ ਆਉਂਦੇ ਗਾਹਾਂ ਜੀ, ਉਹ ਬੱਚੇ ਫੀਸ ਫੂਸ ਹੁਣ ਦਿੱਤੀ ਜਾਂਦੀ ਹੈ ਜੀ ਹਨਾ ਘੋੜੇ ਵਾਲੇ ਨੂੰ।
ਹਾਂ। ਜੀ।
ਨਾਲ ਤਾਂ ਉਹ ਘੋੜਾ ਪਲੀ ਜਾਂਦਾ ਰਹਿੰਦਾ, ਨਾਲੇ ਨਾਲ ਉਹਦੇ ਚਾਰ ਜਾਨਵਰ ਪਲੀ ਜਾਂਦੇ ਰਹਿੰਦੇ ਘੋੜੇ ਦੇ ਸਾਰੇ ਜੀ।
ਠੀਕ ਆ, ਠੀਕ ਆ।
ਠੀਕ ਆ। ਤੇ ਬਾਕੀ ਘੋੜਿਆਂ ਦਾ ਵੀ ਹਾਂ ਬਹੁਤ ਵਧੀਆ ਜੀ, ਜਿਹੜੇ ਘੋੜਾ ਰੱਖਣਾ ਕਿਸੇ ਬੰਦੇ ਨੇ, ਨਾਲੇ ਤਾਂ ਰਾਈਡਿੰਗ ਲਈ ਠੀਕ ਹੈ ਤੇ ਨਾਲੇ ਮੀਟਿੰਗ ਲਈ ਫੀਸ ਆਈ ਜਾਂਦੀ ਰਹਿੰਦੀ ਹੈ ਜੀ।
ਠੀਕ ਆ। ਠੀਕ ਹੈ। ਤੇ ਜਸ਼ਨ ਦੇ ਜਿਹੜੇ ਜਾਨਵਰ ਨੇ ਉਹ ਵੀ ਦਿਖਾ ਦਿੱਤੇ ਜਾਣ। ਸਾਰੇ ਹੀ ਲਾਈਨ 'ਚ ਖੜੇ ਆ, ਉਹ ਪਹਿਲੇ ਤੋਂ ਲੱਗ ਜਾਓ ਤੇ ਦੱਸ ਦਿਓ ਕੌਣ ਕੌਣ ਨੇ, ਕਿ ਇਹਨਾਂ ਬਾਰੇ ਜਾਣਕਾਰੀ ਦੇ ਦਿਓ।
ਜੀ, ਤੇ ਹੁਣ ਇੱਕ ਨੁਕਰਾ ਘੋੜਾ ਅਸੀਂ ਵੇਖ ਰਹੇ ਹਾਂ, ਉਸ ਬਾਬਤ ਜਾਣਕਾਰੀ ਹਾਸਲ ਕਰਾਂਗੇ। ਬੋਰਡ ਵੀ ਲੱਗਿਆ ਇੱਥੇ, ਜਿਉਣੇ ਦਾ ਬੱਚਾ ਇਹ ਨੁਕਰਾ ਘੋੜਾ, ਪੋਰਸ਼ ਇਸ ਦਾ ਨਾਂ ਹੈ। ਸੋ ਪੋਰਸ਼ ਬਾਰੇ ਜਾਣਕਾਰੀ ਹਾਸਲ ਕਰ ਰਹੇ ਹਾਂ ਅਸੀਂ ਪੋਰਸ਼ ਦੇ ਜੋ ਓਨਰ ਨੇ ਇਹਨਾਂ ਤੋਂ। ਤੁਹਾਡਾ ਸਵਾਗਤ ਹੈ ਜੀ ਇਸ ਵੀਡੀਓ 'ਚ।
ਸਤਿ ਸ਼੍ਰੀ ਅਕਾਲ ਬਾਈ।
ਸਾਨੂੰ ਦੱਸੋ ਪੋਰਸ਼ ਬਾਰੇ ਜਾਣਕਾਰੀ, ਕਿਸ ਤਰ੍ਹਾਂ ਦਾ ਇਹ ਘੋੜਾ ਹੈਗਾ, ਕੀ ਇਹਦੀ ਖਾਸੀਅਤ ਹੈ ਜੀ?
ਬਾਈ ਜੀ, ਇਹ ਨੁਕਰਾ ਹੈਗਾ, ਸਪੌਟਲੈਸ ਨੁਕਰਾ ਹੈ।
ਜੀ।
ਜਿਉਣੇ ਘੋੜੇ ਦਾ ਬੱਚਾ ਜੀ।
ਜਿਉਣੇ ਘੋੜੇ ਦਾ।
ਹਾਂਜੀ, ਜਿਉਣਾ ਘੋੜਾ ਵੀ ਚੈਂਪੀਅਨ ਰਿਹਾ ਹੈ ਤੇ ਗਾਹਾਂ ਇਹ ਵੀ 4-5 ਸ਼ੋਆਂ ਦੇ ਵਿੱਚ ਚੈਂਪੀਅਨ ਰਿਹਾ ਜੀ ਆਪਣਾ।
ਜੀ।
ਹਾਂਜੀ, ਹਾਈਟ ਇਹਦੀ ਜੀ 65 ਇੰਚ ਹੈ ਜੀ।
ਜੀ।
ਮਾਂ ਨੁਕਰੀ ਹੈ ਜੀ। ਪਿੱਛੇ ਖਾਨਦਾਨ ਸਾਰਾ ਨੁਕਰਿਆਂ ਦਾ ਹੀ ਹੈ ਜੀ, ਦਾਦਾ ਪੜਦਾਦਾ ਸਾਰੇ ਵੱਡੇ ਘੋੜੇ।
ਜੀ।
ਕੱਲਾਂ ਵਾਲਾ ਆ ਗਿਆ ਜੀ, ਚੇਤਕ, ਸਾਰੇ ਉਹ ਲਾਈਨ ਨੁਕਰਿਆਂ ਦੀ ਹੈਗੀ।
ਜੀ, ਬਹੁਤ ਅੱਛਾ। ਇਹ ਘੋੜਾ ਜਿਹੜਾ ਹੈ ਉਹ ਵੀ ਦਿਖਾ ਦਿੱਤਾ ਜਾਵੇ, ਬਿਲਕੁਲ ਚਿੱਟਾ ਸਪੋਟਲੈਸ ਘੋੜਾ ਇਹ, ਅਸੀਂ ਇਸ ਦੀ ਹੀ ਗੱਲ ਕਰ ਰਹੇ ਹਾਂ। ਘੋੜੇ ਦੀ ਜਦੋਂ ਖਰੀਦ ਫਰੋਖਤ ਕਰਨੀ ਹੈ ਤਾਂ ਕੀ ਖਾਸੀਅਤ ਵੇਖਣੀ ਹੈ? ਤੁਸੀਂ ਲਿਖ ਕੇ ਲਾਇਆ ਜਿਵੇਂ ਇੱਥੇ ਦੋ ਦੰਦ ਤੇ ਕੱਦ ਇਹਦਾ 65 ਇੰਚ ਪਲੱਸ ਹੈ, ਤੇ ਉਹਦਾ ਸਾਨੂੰ ਦੱਸੋ ਵੀ ਹੋਰ ਕੀ ਕੁਝ ਦੇਖਣਾ ਹੁੰਦਾ ਜਦੋਂ ਘੋੜੇ ਦੀ ਖਰੀਦਦਾਰੀ ਕਰਨੀ ਹੈ?
ਬਾਈ ਜੀ, ਪਹਿਲੀ ਗੱਲ ਤਾਂ ਇਹ ਆਪਣਾ ਘਰ ਦਾ ਜੰਮਪਲ ਹੈ ਜੀ, ਦੇਖੋ।
ਜੀ।
ਆਪਣੀ ਸਭ ਕੁਝ ਆਪਣੇ ਹੱਥਾਂ ਦੇ ਵਿੱਚ ਸਾਰੀ ਇਹਦੀ ਦੇਖਭਾਲ ਹੋਈ ਹੈ। ਵੈਸੇ ਇਹਦੇ ਬਹੁਤ ਕੁਝ ਹੈ ਜੀ, ਬਾਲ ਭੌਰੀਆਂ ਆ ਜਾਂਦੀਆਂ, ਉਹਨਾਂ ਦੇ ਵਿੱਚੋਂ ਕਲੀਅਰ ਹੈ ਬਿਲਕੁਲ।
ਜੀ।
ਹੋਰ ਵੀ ਜਿਵੇਂ ਸਪੌਟ ਆ ਜਾਂਦੇ ਆ, ਪਿੰਡਾਂ ਦੇ ਵਿੱਚ ਬਹੁਤ ਹੁੰਦਾ ਵੀ ਚਿੱਟੇ ਵਿੱਚ ਕਾਲੇ ਹੋ ਜਾਂਦੇ ਆ।
ਜੀ।
ਉਹ ਇਹਦੇ ਵਿੱਚ ਬਿਲਕੁਲ ਵੀ ਨਹੀਂ ਹੈਗਾ ਜੀ ਕਿਤੇ ਨਾ।
ਬਹੁਤ ਅੱਛੀ ਗੱਲ ਹੈ ਜੀ, ਬਹੁਤ ਅੱਛੀ ਗੱਲ ਹੈ। ਤੇ ਖੁਰਾਕ ਦਾ ਤੇ ਹੋਰ ਕਿਸ ਤਰ੍ਹਾਂ ਖਿਆਲ ਰੱਖਦੇ ਹੋ ਤੁਸੀਂ ਨਿੱਜੀ ਤੌਰ ਤੇ ਜੇ ਗੱਲ ਕਰੀਏ?
ਖੁਰਾਕ ਦਾ ਤਾਂ ਜੀ ਖੇਚਲ ਤਾਂ ਕਰਨੀ ਪੈਂਦੀ ਹੈ, ਦੇਖੋ ਜੀ, ਆਪਦੇ ਹੱਥ ਨਾਲ ਬਹੁਤ, ਹਾਂਜੀ।
ਆਪਣੇ ਘਰ ਦਾ ਬਣਾ ਕੇ ਰੱਖਣਾ।
ਬਾਕੀ ਰਹੀ ਹਾਂਜੀ, ਹਾਂਜੀ। ਬਾਕੀ ਰਹੀ ਗੱਲ ਜੀ ਸ਼ੋਆਂ ਦੇ ਵਿੱਚ, ਸ਼ੋਆਂ ਦੇ ਵਿੱਚ ਉਤਰਨਾ ਬਹੁਤ ਔਖਾ ਜੀ।
ਜੀ।
ਬਹੁਤ ਔਖੇ ਪੈਰ ਲੱਗਦੇ ਆ ਸ਼ੋਆਂ ਦੇ ਵਿੱਚ। ਹਾਂਜੀ, ਉੱਥੇ ਰੱਸਾ ਫੜਨਾ ਬਹੁਤ ਮੁਸ਼ਕਲ ਹੋ ਜਾਂਦਾ ਜੀ। ਜਦੋਂ ਬਰਾਬਰ ਕਿਸੇ ਦੇ ਖੜਨਾ ਹੁੰਦਾ ਨਾ, ਉਦੋਂ ਉੱਥੇ ਜਾ ਕੇ ਪਤਾ ਲੱਗਦਾ ਜੀ।
ਵਾਹ। ਤੇ ਸਾਨੂੰ ਇਸ ਬਾਰੇ ਜਾਂ ਹੋਰ ਆਪਣੀ ਜਾਣਕਾਰੀ ਜੇਕਰ ਇਸ ਬਾਬਤ ਕੋਈ ਚਾਹੁੰਦਾ ਲੈਣਾ ਤੇ ਮੀਟਿੰਗ ਦਾ ਵੀ ਦੱਸ ਦਿਓ ਜੇਕਰ ਤੁਸੀਂ ਇਹਦੇ ਕਰ ਲਿਆ ਤਾਂ।
ਹਾਂਜੀ, ਸਟੱਡ ਸਰਵਿਸ ਓਪਨ ਹੈ ਜੀ ਆਪਣੀ।
ਜੀ।
ਇਹ ਤੋਂ ਕਾਫੀ ਘੋੜੀਆਂ ਮਿਲ ਚੁੱਕੀਆਂ ਜੀ।
ਠੀਕ ਹੈ ਜੀ।
ਰਿਜ਼ਲਟ ਇਹਦਾ ਆਉਣ ਵਾਲਾ 5-7 ਦਿਨਾਂ ਦੇ ਵਿੱਚ ਜੀ ਪਹਿਲਾਂ।
ਜੀ, ਜੀ।
ਹਾਂਜੀ।
ਬਹੁਤ ਅੱਛੀ ਗੱਲ ਹੈ। ਇਸ ਦਾ ਨੰਬਰ ਜਿਹੜਾ ਹੈ ਅਸੀਂ ਆਪਣੀ ਵੀਡੀਓ ਦੇ ਥੱਲੇ ਕਰ ਵੀ ਦੇਵਾਂਗੇ ਤੇ ਅਸੀਂ ਦੇਖ ਰਹੇ ਹੋ ਤੁਸੀਂ ਇਸ ਬੋਰਡ ਦੇ ਥੱਲੇ ਵੀ ਜੇਕਰ ਅਸੀਂ ਕਹੀਏ ਕੈਮਰਾਮੈਨ ਨੂੰ ਤਾਂ ਸਾਡੇ ਸਾਥੀ ਇਹ ਦਿਖਾ ਦੇਣਗੇ। ਸੁਖਬੀਰ ਸਿੰਘ ਢਿੱਲੋਂ ਹੋਰੀਂ ਸਾਡੇ ਨਾਲ ਗੱਲ ਕਰ ਰਹੇ ਸੀ, ਉਹਨਾਂ ਨੇ ਜਾਣਕਾਰੀ ਜਿਹੜੀ ਦਿੱਤੀ ਹੈ। ਸੋ ਨੰਬਰ ਵੀ ਤੁਸੀਂ ਦੇਖ ਰਹੇ ਹੋ ਇੱਥੇ, ਨੰਬਰ ਚੱਲਦਾ ਵੀ ਕਰ ਦਿਆਂਗੇ ਅਸੀਂ। ਸੁਖਬੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you ਜੀ।
ਧੰਨਵਾਦ। ਤੇ ਅਸੀਂ ਡੇਰਾ ਆਲੀਕੇ ਮਾਨਸਾ ਦੇ ਮਹੰਤ ਗੋਪਾਲ ਦਾਸ ਜੀ ਦੇ ਸਟੱਡ ਫਾਰਮ ਤੋਂ ਸੂਰਜ ਦੇ ਨਾਲ ਹਾਂ। ਸੂਰਜ ਬੜਾ ਹੀ ਸ਼ਾਨਦਾਰ ਘੋੜਾ ਹੈ ਇਹ, ਤੇ ਸੂਰਜ ਦੀ ਖਾਸੀਅਤ ਹੈ ਇਹ ਬਿਲਕੁਲ ਸੂਰਜ ਵਾਂਗੂ ਹੀ ਦਮਕ ਰਿਹਾ ਹੈ, ਚਮਕ ਰਿਹਾ ਹੈ। ਹਰਮੀਤ ਵੀ ਖੁਸ਼ ਹੈ ਤੇ ਬੜਾ ਸ਼ਾਂਤ ਇਹ ਘੋੜਾ ਹੈ। ਦੇਖ ਰਹੇ ਹੋ ਤੁਸੀਂ। ਹਰਮੀਤ, ਤੁਹਾਨੂੰ ਵਧੀਆ ਲੱਗ ਰਿਹਾ ਹੈ ਇਹ? ਹਾਂਜੀ, ਅੱਛਾ, ਬੜਾ ਸ਼ਾਨਦਾਰ ਇਹ ਘੋੜਾ ਹੈ।
ਨਾਲੇ ਮੇਰੇ ਪਾਪਾ ਡਰਦੇ ਵੀ ਬਹੁਤ ਹੈ, ਡਰਪੋਕ ਹੈ ਮੇਰੇ ਪਾਪਾ।
ਹਰਮੀਤ ਕਹਿ ਰਿਹਾ ਹੈ ਕਿ ਮੇਰੇ ਪਾਪਾ ਡਰਦੇ ਨੇ, ਪਰ ਇਸ ਘੋੜੇ ਤੋਂ ਸਾਨੂੰ ਥੋੜਾ ਘੱਟ ਡਰ ਲੱਗ ਰਿਹਾ ਹੈ। ਅਸੀਂ ਬਾਕੀਆਂ ਤੋਂ ਬਹੁਤ ਡਰੇ ਇਸ ਮੇਲੇ ਦੇ ਵਿੱਚ, ਪਰ ਡਰਨ ਵਾਲੀ ਗੱਲ ਨਹੀਂ, ਬੜਾ ਸ਼ਾਨਦਾਰ ਇਹ ਜਾਨਵਰ ਹੁੰਦਾ ਹੈਗਾ। ਬਹੁਤ ਸ਼ਿੱਦਤ ਦੇ ਨਾਲ, ਬੜੇ ਪਿਆਰ ਦੇ ਨਾਲ ਇਹ ਪਾਲਿਆ ਹੁੰਦਾ ਹੈਗਾ। ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਇਹਦੇ ਉੱਤੇ।
ਬੈਠੋ ਨਾ ਮੇਰੇ ਨਾਲ।
ਕੱਲਾ ਬਹਿ ਜਾ, ਚੁੱਪਚਾਪ ਬਹਿ ਜਾ, ਉਹਨੂੰ ਪਤਾ ਨਹੀਂ ਲੱਗਣਾ ਚਾਹੀਦਾ। ਨੋ, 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 ਨੋ। ਹਰਮੀਤ ਖੁਸ਼ ਹੈ। ਹਰਮੀਤ ਬੈਠ ਵੀ ਗਿਆ, ਘੋੜੇ ਦੀ ਸਵਾਰੀ ਕਰਨ ਹੀ ਆਇਆ ਸੀ ਸਾਡੇ ਨਾਲ ਤੇ ਹਰਮੀਤ ਨੇ ਇਹ ਸਵਾਰੀ ਕਰ ਵੀ ਲਈ। ਸੂਰਜ ਦੀ ਸਵਾਰੀ ਇਹ ਕਰ ਰਿਹਾ ਹੈ, ਸੂਰਜ ਦੇ ਉੱਤੇ ਬੈਠਾ ਹੈ ਹਰਮੀਤ। ਸੋ ਸੂਰਜ ਨੂੰ ਫੜ ਲਓ ਇੱਥੋਂ, ਸ਼ਾਬਾਸ਼।
ਪਾਪਾ ਜੀ।
ਇਹ ਆਏਂ ਨਹੀਂ ਮਾਰਦਾ। ਸੂਰਜ ਬਾਰੇ ਅਸੀਂ ਇਹਨਾਂ ਤੋਂ ਜਾਣਕਾਰੀ ਲਵਾਂਗੇ, ਜਿਹੜੇ ਘੋੜੇ ਦੀ ਅਸੀਂ ਸਵਾਰੀ ਕਰਕੇ ਆਏ ਹਾਂ, ਦੇਖ ਕੇ ਆਏ ਹਾਂ। ਸੂਰਜ ਬਾਰੇ ਦੱਸੋ ਮਹੰਤ ਜੀ ਸਾਨੂੰ।
ਹਾਂਜੀ, ਇਹ ਜੀ ਹਾਥੀ ਘੋੜੇ ਦਾ ਬੱਚਾ ਹੈ ਜੀ।
ਜੀ।
4.5 ਸਾਲ ਦੀ ਉਮਰ ਹੋ ਗਈ।
4.5 ਸਾਲ ਦਾ ਜੀ।
ਹਾਂਜੀ। ਹਾਂਜੀ।
ਤੇ ਮੀਟਿੰਗ ਦਾ ਇਹਦਾ ਦੱਸ ਦਿਓ ਸਾਨੂੰ ਤੇ ਕਿੱਥੇ ਸੰਪਰਕ ਹੋ ਸਕਦਾ ਇਸ ਦੇ ਨਾਲ ਜੇਕਰ ਕੋਈ ਮਿਲਣਾ ਚਾਹੁੰਦਾ ਹੋਵੇ।
ਸਾਡਾ ਫੋਨ ਨੰਬਰ ਹੈ ਜੀ 97000 43943।
ਜੀ।
ਤੇ ਡੇਰਾ ਆਪਣਾ ਅਲੀਕੇ ਸਰਦੂਲਗੜ੍ਹ ਦੇ ਕੋਲੇ।
ਜੀ।
ਫੱਤਾ ਮਾਲੂਕੇ ਦੇ ਨਾਲ 2 ਕਿਲੋਮੀਟਰ ਹੈ ਫੱਤਾ।
ਜੀ, ਤੇ ਹੋਰ ਜਿਹੜੇ ਜਾਨਵਰ ਨੇ ਉਹ ਵੀ ਤੁਹਾਡੇ ਕੋਲੇ ਕਿਹੜੇ ਨੇ, ਕਿੰਨੇ ਨੇ ਜੀ ਹੋਰ?
ਆਪਣੇ ਕੋਲ ਨੁਕਰੇ ਹੀ ਹੈ ਜਾਨਵਰ ਸਾਰੇ।
ਨੁਕਰੇ ਹੀ ਹੈ ਜੀ।
ਹਾਂ ਜੀ।
ਜੀ, ਤੇ
ਚਾਰ ਬੱਚੀਆਂ ਇੱਥੇ ਲੈ ਕੇ ਆਂਦੀਆਂ ਨੇ।
ਅੱਛਾ ਜੀ।
ਤਾਂ ਦੋ ਡੇਰੇ 'ਚ ਨੇ।
ਦੋ ਡੇਰੇ 'ਚ।
ਹਾਂ।
ਇਸ ਮੇਲੇ 'ਚ ਅਸੀਂ ਘੋੜਿਆਂ ਨੂੰ ਰੱਖਣ ਲਈ ਉਹਨਾਂ ਦੇ ਰੱਖ ਰਖਾਅ ਸੰਬੰਧੀ ਸਾਜ਼ੋ ਸਮਾਨ ਵੀ ਦੇਖਿਆ। ਬਹੁਤ ਵਧੀਆ ਸਜਿਆ ਹੋਇਆ ਸੀ ਇਹ ਬਾਜ਼ਾਰ, ਕਾਫੀ ਸਮਾਨ ਸੀ ਘੋੜਿਆਂ ਦੇ ਨਾਲ ਸੰਬੰਧਿਤ ਇੱਥੇ। ਉਸ ਤੋਂ ਇਲਾਵਾ ਕੁੱਤੇ ਵੀ ਕੁਝ ਸਾਥੀ ਜਿਹੜੇ ਪਾਲਦੇ ਨੇ, ਉਹ ਲੈ ਕੇ ਆਏ ਹੋਏ ਸੀ। ਕੁੱਤਿਆਂ ਦੀ ਖਰੀਦੋ ਫਰੋਖਤ ਵੀ ਚੱਲ ਰਹੀ ਸੀ, ਜਿਹਦੇ 'ਚ ਬਹੁਤ ਸਾਰੀਆਂ ਵੈਰਾਈਟੀਆਂ ਸੀ ਕੁੱਤਿਆਂ ਦੀਆਂ ਨਸਲਾਂ ਦੀਆਂ, ਲੈਬਰੇ, ਜਰਮਨ ਸ਼ੈਪਰਡ, ਕਲਚਰ ਪਾਮ, ਸ਼ਿਟਜ਼ੂ ਤੇ ਪਮੇਰੀਅਨ, ਹੋਰ ਬਹੁਤ ਸਾਰੇ ਕੁੱਤੇ ਉੱਥੇ ਸਾਨੂੰ ਦਿਸੇ। ਉਸ ਤੋਂ ਇਲਾਵਾ ਜਿਹੜੇ ਪੰਛੀ ਚਕੋਰ, ਉਹ ਵੀ ਵੇਚਣ ਲਈ ਲੈ ਕੇ ਆਏ ਹੋਏ ਸੀ। ਇਹ ਪੰਛੀ ਅਸੀਂ ਕਾਫੀ ਵਾਰ ਸੜਕ ਦੇ ਕਿਨਾਰੇ ਵਿਕਣੇ ਆਏ ਦੇਖਦੇ ਹਾਂ। ਸੋ ਇਹ ਸੀ ਜੀ ਤਲਵੰਡੀ ਸਾਬੋ ਵਿਖੇ ਲੱਗਿਆ ਘੋੜਿਆਂ ਦਾ ਖਾਸ ਮੇਲਾ।